ਬੈਠੇ ਸਾਰੇ ਹੀ ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕਿ ਮੈਨੂੰ ਮੌਕਾ ਮਿਲਿਆ ਤੁਹਾਡੇ ਸਾਹਮਣੇ ਚੰਦ ਸ਼ਬਦ ਰੱਖਣ ਦਾ। ਮੈਨੂੰ ਮੇਰੀ ਪਾਰਟੀ ਨੇ ਜੋ ਲੋਕ ਸਭਾ ਇਲੈਕਸ਼ਨ ਚੱਲ ਰਿਹਾ ਹੈ, ਉਹਦੇ ਵਿੱਚ ਬਤੌਰ ਉਮੀਦਵਾਰ ਬਣਾ ਕੇ ਇੱਥੇ ਉਤਾਰਿਆ। ਸੋ ਚੰਦ ਗੱਲਾਂ ਸਟੇਜ ਤੋਂ ਕੀਤੀਆਂ ਗਈਆਂ। ਇੱਕ ਤਾਂ ਮੈਂ ਕਲੀਅਰ ਕਰ ਦੇਣਾ ਚਾਹਣਾ, ਸਪਸ਼ਟ ਕਰ ਦੇਣਾ ਚਾਹਣਾ ਕਿ ਮੈਂ ਘਰ ਵਾਪਸ ਆਇਆ ਤੇ ਮੈਂ ਬਹੁਤ ਖੁਸ਼ ਹਾਂ। ਤੇ ਜਿਹੜਾ ਬੰਦਾ ਘਰ ਵਾਪਸ ਆਉਂਦਾ ਹੈ ਤੇ ਉਹਨੂੰ ਇੰਨਾ ਮਾਣ ਤੇ ਸਤਿਕਾਰ ਮਿਲਦਾ ਹੈ, ਮੈਂ ਸਮਝਦਾ ਇਸ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ। ਸੋ ਇਹ ਆਪਦੇ ਮਨ 'ਚ ਕੋਈ ਸ਼ੰਕਾ ਕਿਸੇ ਦੇ ਹੋਣੀ ਨਹੀਂ ਚਾਹੀਦੀ ਕਿ ਕੋਈ ਇਹੋ ਜਿਹਾ ਕੋਈ ਕਦਮ ਚੱਕਿਆ ਜਾਊ ਜਿਹਦੇ ਨਾਲ ਮੇਰੇ ਲੀਡਰ ਸਾਹਿਬਾਨ ਦਾ ਜਾਂ ਪਾਰਟੀ ਦੀ ਕੋਈ ਸ਼ਾਨ ਦੇ ਉਲਟ ਗੱਲ ਹੋਏਗੀ। ਉਸ ਤੋਂ ਇਲਾਵਾ ਮੈਨੂੰ ਮੌਕਾ ਮਿਲਿਆ ਸੀ, ਇੱਕ ਦਿਨ ਮੈਂ ਆਇਆ ਸੀ, ਬਾਈ ਜੀ ਤੋਂ ਟਾਈਮ ਲਿੱਤਾ ਸੀ ਤੇ ਆ ਕੇ ਇਹਨਾਂ ਨੂੰ ਮਿਲਿਆ, ਬੈਠੇ, ਬਹੁਤ ਅੱਛੀ ਗੱਲ ਹੋਈ ਤੇ ਉਸ ਦਿਨ ਕੋਈ ਸਿਆਸੀ ਗੱਲ ਨਹੀਂ ਹੋਈ ਸੀ। ਉਸ ਦਿਨ ਪਰਿਵਾਰਕ ਤੌਰ ਤੇ ਮੈਂ ਆਇਆ ਸੀ, ਬੈਠੇ, ਗੱਲਾਂ ਹੋਈਆਂ। ਉਹ ਗੱਲਾਂ 'ਚ ਇੱਕ ਗੱਲ ਜ਼ਰੂਰ ਮੈਂ ਇਹਨਾਂ ਨੂੰ ਕਹੀ ਸੀ। ਮੈਂ ਕਿਹਾ, ਦੇਖੋ, ਪਾਰਟੀ ਨੇ ਮੈਨੂੰ ਉਮੀਦਵਾਰ ਬਣਾਇਆ ਹੈ, ਤੁਹਾਡਾ ਆਸ਼ੀਰਵਾਦ ਚਾਹੀਦਾ ਤੇ ਤੁਸੀਂ ਆਸ਼ੀਰਵਾਦ ਦਿਓਗੇ ਤੇ ਮੈਂ ਤੁਹਾਡੇ ਨਾਲ ਇੱਕ ਵਾਅਦਾ ਜ਼ਰੂਰ ਕਰਦਾ ਕਿ ਜਿੱਦਣ ਮੈਂ ਇੱਥੋਂ, ਗੁਰੂ ਮਹਾਰਾਜ ਕਿਰਪਾ ਕਰੇ, ਤੁਹਾਡਾ ਸਾਥ ਮਿਲੇ ਕਿ ਮੈਨੂੰ ਮੈਂਬਰ ਪਾਰਲੀਮੈਂਟ ਬਣਨ ਦਾ ਮੌਕਾ ਮਿਲਿਆ ਤੇ ਦਿੱਲੀ 'ਚ ਪਾਰਲੀਮੈਂਟ ਬੈਠਾ, ਤੇ ਜੇ ਮੈਂ ਆਪਦੇ ਛੋਟੇ ਭਰਾ ਸਿੱਧੂ ਮੂਸੇਵਾਲੇ ਦੀ ਗੱਲ ਨਾ ਕਰਾਂ ਨਾ, ਮੇਰਾ ਐਮਪੀ ਬਣਨਾ ਹੀ ਮੇਰੇ ਖਿਆਲ ਨਾ ਉਹ ਹੋਊਗਾ। ਇਹ ਮੈਂ ਇਹਨਾਂ ਨੂੰ ਕਿਹਾ ਸੀ ਉਦੋਂ ਕਿ ਇੱਥੇ ਉਦੋਂ ਮੈਂ ਕਹਿ ਕੇ ਗਿਆ ਸੀ। ਇਹਨਾਂ ਨੇ ਵੀ ਇਹ ਗੱਲ ਮੈਨੂੰ ਕਹੀ ਤੇ ਮੈਨੂੰ ਇਹਨਾਂ ਨੇ ਇੱਕ ਚਿੱਠੀ ਵੀ ਦਿੱਤੀ ਕਿ ਅਸੀਂ ਆਹ ਚਾਹੁੰਦੇ ਹਾਂ। ਮੈਂ ਕਿਹਾ, ਹੂਬਹੂ ਜਿਹੜੀਆਂ ਗੱਲਾਂ ਇਹਦੇ 'ਚ ਲਿਖੀਆਂ ਤੇ ਮੈਂ ਪਾਰਲੀਮੈਂਟ 'ਚ ਜਾ ਕੇ ਤੁਹਾਡਾ ਐਡਾ ਤਕੜੇ ਵਕੀਲ ਬਣ ਕੇ ਕੇਸ ਉੱਥੇ ਪੁੱਟ ਕਰੂੰਗਾ, ਲੜੂੰਗਾ ਕਿ ਇਨਸਾਫ ਹਰ ਹਾਲਤ 'ਚ ਸੈਂਟਰ ਸਰਕਾਰ ਤੋਂ ਵੀ ਤੇ ਪੰਜਾਬ ਸਰਕਾਰ ਤੋਂ ਵੀ ਜੀਤ ਮਹਿੰਦਰ ਸਿੰਘ ਮੇਰੇ ਆਪ ਦੇ ਸਿੱਧੂ ਮੂਸੇਵਾਲੇ ਦੇ ਕਤਲ ਦਾ ਮੈਂ ਲੈ ਕੇ ਦਊਂਗਾ। ਇਹੀ ਮੈਂ ਉਸ ਦਿਨ ਗੱਲ ਕੀਤੀ ਸੀ। ਉਹ ਚਾਹ ਪੀਤੀ ਤੇ ਮੈਂ ਫਿਰ ਆ ਗਿਆ। ਗੱਲ ਕੀਤੀ ਤੁਸੀਂ ਕਿ ਇੱਥੇ ਆਉਣਾ ਚਾਹੀਦਾ ਸੀ, ਇੱਥੇ ਆਇਆ ਉਦਣ। ਤੇ ਇੱਕ ਹੋਰ ਦੱਸ ਦਿਆਂ ਕਲੀਅਰ, ਤਲਵੰਡੀ ਸਾਬੋ ਤਖਤ ਸਾਹਿਬ ਤੇ ਅੱਜ ਮੱਥਾ ਟੇਕਣ ਗਿਆ। ਤੁਹਾਨੂੰ ਇਹ ਵੀ ਦੱਸ ਦਿੰਦਾ, ਜਿੱਦਣ ਦੀ ਟਿਕਟ ਮਿਲੀ ਹੈ ਅੱਜ ਮੱਥਾ ਟੇਕਣ ਗਿਆ।
ਜਾਣਾ ਮੈਨੂੰ ਪਹਿਲਾਂ ਚਾਹੀਦਾ ਸੀ, ਉੱਥੇ ਜਾਣ ਤੋਂ ਪਹਿਲਾਂ ਪਹਿਲਾਂ ਮੈਂ ਇੱਥੇ ਆ ਕੇ ਗਿਆ। ਸੋ ਇਹ ਗੱਲ ਜਿਹੜੀ ਤੁਸੀਂ ਕਹੀ ਹੈ ਨਾ ਕਿ ਇੱਥੇ ਆਉਣਾ ਚਾਹੀਦਾ ਸੀ ਤੇ ਤਖਤ ਸਾਹਿਬ ਤੇ ਜਾਣਾ, ਮੈਂ ਮੈਂ ਉਹਦੀ
ਉਦਾਹਰਨ ਦਿੱਤੀ ਸੀ ਸਰ, ਮੈਨੂੰ ਪਤਾ ਨਹੀਂ ਸੀ।
ਨਹੀਂ ਜੀ, ਉੱਥੇ ਤੁਸੀਂ ਟਿਕਟਾਂ ਵੰਡਣ ਲੱਗ ਗਏ, ਕਹਿੰਦੇ ਵੀ ਸਤਾਈ ਦੀਆਂ ਟਿਕਟਾਂ ਅਸੀਂ ਦੇਣੀਆਂ ਨੇ ਜੀ, ਉੱਥੇ ਇਹ ਗੱਲ ਸੀ ਜੀ।
ਨਹੀਂ, ਬਿਲਕੁਲ ਬਿਲਕੁਲ ਨਹੀਂ ਵੰਡੀਆਂ, ਬਿਲਕੁਲ ਕੋਈ ਗੱਲ ਨਹੀਂ ਹੋਈ ਇਹ ਜੀ।
ਇੱਥੇ ਕਹੀ ਹੈ ਜੀ ਅਸੀਂ।
ਸਿੱਧੂ ਸਾਹਿਬ, ਇੱਕ ਗੱਲ ਹੋਰ ਹੈ ਜੀ, ਸਾਡੇ ਮਾਨਸਾ ਦੇ ਵਰਕਰਾਂ ਨਾਲ
ਨਾ ਹੀ ਮੈਂ
ਬੈਠੇ ਜੀ
ਹੁੰਦੀ ਬਹੁਤ ਬੁਰੀ ਹੈ।
ਬੋਲ ਲੈਣ ਬੋਲ ਲੈਣ ਦਿਓ, ਬੋਲ ਲੈਣ ਦਿਓ ਜੀ, ਦੇ ਦਾਂਗੇ, ਉਹ ਬੋਲ ਲੈਣ।
ਮਾਨਸਾ ਦੇ ਵਰਕਰਾਂ ਨਾਲ ਬੁਰੀ ਹੁੰਦੀ ਹੈ।
ਨਾ ਹੀ ਮੈਂ ਕੋਈ ਸਤਾਈ ਦੀਆਂ ਟਿਕਟਾਂ ਵੰਡ ਰਿਹਾ। ਇੱਥੇ ਤਾਂ ਆਪ ਦਾ ਇਲੈਕਸ਼ਨ ਲੜਨ ਦਾ ਹੀ ਟਾਈਮ ਇੰਨਾ ਘੱਟ ਹੈ ਕਿ ਸਤਾਈ ਤਾਂ ਬਹੁਤ ਦੂਰ ਹੈ ਕਿ ਸੋਚ ਵੀ ਨਹੀਂ ਸਕਦੇ। ਸੋ ਇਸ ਕਰਕੇ ਮੇਰੇ ਤੇ ਵਿਸ਼ਵਾਸ ਕਰੋ, ਮੈਂ ਤੁਹਾਡਾ, ਤੇ ਮੈਂ ਜੇ ਇਸ ਪਰਿਵਾਰ ਨਾਲ ਨਾ ਖੜਿਆ ਫਿਰ ਮੈਨੂੰ ਤੁਸੀਂ ਲਾਂਭਾ ਦਿਓ।
ਠੀਕ ਹੈ।
ਅੱਜ ਮੈਨੂੰ ਤੁਹਾਡੀ ਲੋੜ ਹੈ, ਅੱਜ ਮੈਨੂੰ ਸਰਦਾਰ ਬਲਕਾਰ ਸਿੰਘ ਦੇ ਅਸ਼ੀਰਵਾਦ ਦੀ ਲੋੜ ਹੈ, ਅੱਜ ਮੈਨੂੰ ਸਰਦਾਰ ਚਮਕੌਰ ਸਿੰਘ ਦੀ ਲੋੜ ਹੈ, ਇੱਕ ਇੱਕ ਤੁਹਾਡੀ ਲੋੜ ਹੈ, ਕਿਉਂਕਿ ਆਪਣੀ ਲੜਾਈ ਸਾਂਝੀ ਹੈ। ਤੁਸੀਂ ਆਪਦੀ ਤੇ ਸਾਡੀ ਲੜਾਈ ਦੀ ਗੱਲ ਨਾ ਕਰੋ ਇਹਦੇ ਵਿੱਚ। ਇਹ ਲੜਾਈ ਸਾਡੀ ਆਪਣੀ, ਇਹ ਸਾਂਝੀ ਲੜਾਈ ਹੈ। ਕਾਹਦੀ ਲੜਾਈ ਹੈ? ਆਪਣੇ ਭਰਾ ਨੂੰ ਇਨਸਾਫ ਦਿਵਾਉਣ।
ਦਬਾਉਣ।
ਤੇ ਕਿਸੇ ਨੇ ਤਾਂ ਦਵਾਉਣਾ ਹੈ, ਕਿਸੇ ਨੂੰ ਤਾਂ ਤਾਕਤ ਦਿਓ। ਵਿਰੋਧੀਆਂ ਨੂੰ ਤਾਕਤ ਦਿਓਗੇ ਤੇ ਕੀ ਉਹ ਤੁਹਾਡੀ ਗੱਲ ਕਰਨਗੇ? ਮੈਨੂੰ ਦੱਸ ਦਿਓ।
ਨਹੀਂ ਕਰਦੇ, ਆਪਦੇ ਹੀ ਕਰੋ।
ਆਪਦਾ ਹੀ ਕਰੂਗੇ ਨਾ। ਫਿਰ ਮੈਂ ਵੀ ਸਿੱਧੂ ਹਾਂ ਤੇ ਮੇਰੇ ਤੋਂ ਨੇੜੇ ਹੋਰ ਕੌਣ ਹੋ ਸਕਦਾ ਇਸ ਪਰਿਵਾਰ ਦੇ? ਮੈਂ ਤੁਹਾਨੂੰ ਤਾਂ ਸਪਸ਼ਟ ਹੀ ਗੱਲ ਕਰ ਦਿੰਦਾ, ਜੇ ਮੈਂ ਨਹੀਂ ਗੱਲ ਕਰੂੰਗਾ ਤਾਂ ਮੈਨੂੰ ਦੱਸੋ ਹੋਰ ਕੋਈ ਕਿਹੜਾ ਕਰੂਗਾ ਕਿ ਬਾਕੀ ਤਾਂ ਬੇਗਾਨੇ ਹੈ। ਜੇ ਕੁਝ ਕਰਨਾ ਹੁੰਦਾ ਤੇ ਹੁਣ ਨੂੰ ਕਰਨਾ ਦਿੰਦੇ। ਜੇ ਹੁਣ ਮੈਨੂੰ ਮੈਂ ਮੰਗ ਰਿਹਾ ਮੌਕਾ, ਆਪ ਆਪਣਾ ਹੱਥ ਕਰਕੇ ਮੰਗ ਰਿਹਾ, ਆਪਣਾ ਆਪ ਦਾ ਪਰਿਵਾਰ ਸਮਝ ਕੇ ਮੰਗ ਰਿਹਾ। ਸੋ ਇਸ ਕਰਕੇ
ਇਹ ਮੌਕਾ ਇਸੇ ਕਰਕੇ ਹੈ ਨਾ ਵੀ ਇਸ ਤੋਂ ਪਹਿਲਾਂ ਤੋਂ ਆਪਾਂ ਜਿੰਨੀਆਂ ਪੰਜਾਹ ਮੀਟਿੰਗਾਂ ਕੀਤੀਆਂ, ਕਿਸੇ ਦੇ ਵਿੱਚ ਵੀ ਵੋਟਰਾਂ ਕੋਲੇ ਵੀ ਸਿੱਧੂ ਦੀ ਗੱਲ ਨਹੀਂ ਕੀਤੀ।
ਨਹੀਂ ਕੀਤੀ ਗਈ।
ਵੀ ਮੈਨੂੰ ਇਹ ਲੱਗਣ ਲੱਗ ਗਿਆ ਵੀ ਯਾਰ ਮੇਰਾ ਤਾਂ ਅੱਜ ਹੀ ਵਸਾਰਤਾ, ਹਲੇ ਮੇਰੇ ਤਾਂ ਜਸਟ ਚਾਰਜ ਫਰੇਮ ਵੀ ਨਹੀਂ ਹੋਏ। ਜੇ ਮੇਰੀ ਪਾਰਟੀ ਜਾਂ ਸਾਡੇ ਨਾਲ ਚੱਲਣ ਵਾਲੇ ਲੋਕ ਸਾਡੀ ਗੱਲ ਨਹੀਂ ਕਰਨਗੇ ਤਾਂ ਫਿਰ ਜਸਟਿਸ ਤਾਂ ਹੋ ਗਿਆ।
ਸਰਦਾਰ ਬਲਕੌਰ ਸਿੰਘ ਜੀ, ਹਲੇ ਆਪਾਂ ਸ਼ੁਰੂ ਨਹੀਂ ਕੀਤਾ, ਪਿੰਡਾਂ 'ਚ
ਹਾਂ, ਕਿਉਂਕਿ ਤੁਹਾਡੀ ਕਿਸੇ ਵੀ ਮੀਟਿੰਗ ਦੇ ਵਿੱਚ ਸਿੱਧੂ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ।
ਵਰਕਰਾਂ ਦੀ ਮੀਟਿੰਗ ਕੀਤੀ ਹੈ ਆਪਾਂ ਤੇ
ਇਹ ਵਰਕਰਾਂ 'ਚ ਅਸੀਂ ਆਉਂਦੇ ਜੀ ਉੱਨੀ ਸੌ ਸਤੱਤਰ ਤੋਂ ਲੈ ਕੇ ਅੱਜ ਤੱਕ ਪੋਲਿੰਗ ਏਜੰਟ ਕਾਂਗਰਸ ਦੇ ਅਸੀਂ ਬਣਦੇ ਆ ਜੀ। ਕੋਈ ਬੰਦਾ ਕਹਦੇ ਵੀ ਨਹੀਂ ਬਣਦੇ ਜੀ, ਸਾਨੂੰ ਕਿਸੇ ਨੂੰ ਕਿਸੇ ਨੂੰ ਮਿਲੇ, ਕਿਸੇ
ਬਿਲਕੁਲ ਠੀਕ। ਨਹੀਂ, ਮੈਂ ਮੰਨਦਾ ਜੀ,
ਤਿੰਨ ਚੋਣਾਂ ਹੋ ਗਈਆਂ ਨੇ, ਤਿੰਨ ਚੋਣਾਂ ਹੋ ਗਈਆਂ ਨੇ, ਕੋਈ ਮੁੜ ਕੇ ਬੰਦਾ ਆਉਂਦਾ ਨਹੀਂ।
ਨੂੰ ਪੁੱਛੇ ਜੀ,
ਅਸੀਂ ਛਿੱਤਰ
ਮੈਂ ਤੁਹਾਨੂੰ
ਆਉਂਦਾ ਨਹੀਂ ਮੁੜ ਕੇ ਜੀ।
ਖਾ ਕੇ ਰਹਿ ਗਏ, ਅਸੀਂ ਛਿੱਤਰ ਖਾਂਦੇ ਰਹਿ
ਮੈਂ ਤੁਹਾਨੂੰ
ਇਹਨਾਂ ਨੂੰ ਤਾਂ ਆਪਾਂ ਲੱਭ ਲਾਂਗੇ, ਬਠਿੰਡੇ
ਗਏ।
ਬਜ਼ੁਰਗੋ, ਮੈਂ ਤੁਹਾਨੂੰ ਇਹੀ ਕਹੀ ਜਾਨਾ, ਬਾਰ-ਬਾਰ ਇਹੀ ਕਹੀ,
ਲੋਕਲ ਹੀ ਬੈਠੇ ਆ।
ਕੋਈ ਨਹੀਂ ਮੁੜ ਕੇ ਨਹੀਂ ਆਉਂਦਾ ਜੀ।
ਸਿੱਧੂ ਸਾਹਿਬ, ਤੁਹਾਨੂੰ ਤਾਂ ਲੱਭ ਲਾਂਗੇ, ਬਠਿੰਡੇ ਹੀ ਬੈਠੇ ਲੋਕਲ।
ਬਾਰ-ਬਾਰ ਮੈਂ ਇਹੀ ਬਾਰ-ਬਾਰ ਇਹੀ ਕਹੀ ਜਾਨਾ ਕਿ ਮੈਂ ਕੀ
ਅੱਛਾ ਜੀ, ਰਾਣੇ ਰਾਣੇ ਰਾਣਿੰਦਰ ਸਿੰਘ ਨੰਬਰ ਦੇ ਗਿਆ ਜੀ, ਜਾਂਦਾ ਕੋਈ ਨਹਿਰ ਤੇ ਸੁੱਟ ਗਿਆ, ਸਾਡਾ ਚੱਕੇ ਨਹੀਂ ਕੋਈ।
ਗੱਲ ਦੇਖੋ, ਮੈਂ ਕਿਸੇ ਦੀ ਨਹੀਂ ਕਰ ਸਕਦਾ, ਮੈਂ ਕਿਸੇ ਦੀ ਨਹੀਂ ਕਰ ਸਕਦਾ, ਮੈਂ ਆਪਣੀ ਕਰ ਸਕਦਾ।
ਉਹ ਰਣਿੰਦਰ ਦੀ ਇਲੈਕਸ਼ਨ ਦੇ ਪਰਚੇ
ਜੇ ਤੁਸੀਂ ਗੱਲ ਸੁਣੋ, ਮੈਂ ਕਿਸੇ ਦੇ ਬਾਰੇ ਕੁਝ ਨਹੀਂ ਕਹਿ ਸਕਦਾ, ਉਹ ਆਪ ਦੇ ਜ਼ਿੰਮੇਵਾਰ ਨੇ।
ਚੁੱਪ ਕਰੋ ਜੀ।
ਮੈਂ ਇੱਥੇ ਭਰੀ ਸੰਗਤ ਦੇ ਵਿੱਚ ਆਪਦੇ ਲੀਡਰ ਆਪਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਸਾਹਮਣੇ ਇਹ ਗੱਲ ਕਰਦਾ ਕਿ ਮੈਂ ਤੁਹਾਡਾ ਬਣ ਕੇ ਰਹੂੰਗਾ, ਤੁਹਾਡਾ ਸੀ ਤੁਹਾਡਾ ਬਣ ਕੇ ਰਹੂੰਗਾ ਤੇ ਜਿੱਥੇ ਮਰਜ਼ੀ ਕੁਝ ਹੋ ਜੇ, ਮੈਂ ਆਪਦੇ ਭਰਾ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਵਾ ਕੇ ਰਹੂੰਗਾ। ਇਸ ਤੋਂ ਵੱਡੀ ਗੱਲ ਮੈਂ ਕਹਿ ਨਹੀਂ ਸਕਦਾ। ਦਿਲੋਂ ਕਹਿ ਰਿਹਾ ਮੈਂ, ਦਿਲੋਂ ਕਹਿ ਰਿਹਾ। ਸੋ ਮੈਂ- ਤੁਹਾਡਾ ਸਾਥ ਚਾਹੀਦਾ। ਕੱਲਾ ਕੱਲਾ ਕੋਈ ਕੁਝ ਨਹੀਂ ਕਰ ਸਕਦਾ ਹੁੰਦਾ। ਜੇ ਆਪਾਂ ਇਕੱਠੇ ਆ ਤੇ ਆਪਾਂ ਇਨਸਾਫ ਵੀ ਲੈ ਲਾਂਗੇ।
ਸਾਰੇ ਹਲਕੇ ਦੀ ਮੰਗ ਹੀ ਸਰ ਇਹ ਹੈ ਵੀ ਇਨਸਾਫ ਮਿਲੇ, ਖੜਾ ਨਹੀਂ ਕੋਈ ਨਾਲ।
ਮੈਂ ਕਿਹਾ ਨਹੀਂ ਨਹੀਂ, ਸਾਡੀ ਵੀ ਇਹੀ ਮੰਗ ਹੈ, ਸਾਡੀ ਵੀ ਇਹੀ ਮੰਗ ਹੈ।
ਹਾਂਜੀ ਹਾਂਜੀ
ਤੁਸੀਂ ਵਰ- ਸਾਡੇ ਨਾਲ ਵਰਤ ਕੇ ਤਾਂ ਦੇਖੋ, ਸਾਡੇ ਨਾਲ ਵਰਤ ਕੇ ਦੇਖੋ ਇੱਕ ਵਾਰ। ਤੁਸੀਂ ਹੱਥ 'ਚ ਉਹ ਕਲਮ ਤਾਂ ਦਿਓ, ਹੱਥ 'ਚ ਉਹ ਤਾਕਤ ਤਾਂ ਦਿਓ ਜਿਹਦੇ ਨਾਲ ਆਪਾਂ ਲੜਾਈ ਲੜ ਸਕੀਏ ਦਿੱਲੀ ਨਾਲ, ਸੈਂਟਰ ਨਾਲ। ਅੱਜ ਤਾਂ ਤੁਸੀਂ ਤੇ ਮੈਂ ਬਰਾਬਰ ਹਾਂ। ਥੋੜਾ ਜਿਹਾ ਮੈਨੂੰ ਤਾਕਤ ਤਾਂ ਦਿਓ।
ਦੇ ਦਾਂਗੇ।
ਬਿਨਾਂ ਤਾਕਤ ਤੋਂ ਮੈਨੂੰ ਮੈਨੂੰ ਦੱਸੋ, ਅੱਜ ਆਪਣੇ ਕੋਲੇ ਤਾਕਤ ਹੁੰਦੀ, ਅੱਜ ਸਰਕਾਰ ਹੀ ਹੁੰਦੀ ਆਪਣੇ ਕੋਲੇ ਪੰਜਾਬ 'ਚ, ਕੀ ਇਨਸਾਫ ਨਾ ਮਿਲ ਜਾਂਦਾ? ਮਿਲਣਾ ਸੀ। ਤੇ ਹੁਣ ਮੌਕਾ ਮਿਲ ਰਿਹਾ ਹੈ। ਦਿੱਲੀ 'ਚ ਸਰਕਾਰ ਆਪਣੀ ਬਣ ਜਾਣੀ ਹੈ, ਮੇਰੀ ਜ਼ਿੰਮੇਵਾਰੀ ਬਣੂਗੀ। ਜਦੋਂ ਮੈਂ ਦਿੱਲੀ ਜਾਊਂਗਾ, ਮੇਰੇ ਮੇਰੇ ਦਿਮਾਗ ਤੇ ਬੋਝ ਨਹੀਂ ਪਊਗਾ ਕਿ ਮੈਂ ਵਾਅਦਾ ਕਰਕੇ ਆਇਆ ਆਪਦੇ ਪਰਿਵਾਰ ਨਾਲ?
ਠੀਕ ਹੈ ਜੀ।
ਪਊਗਾ, ਮੇਰੇ ਤੇ ਬੋਝ ਹੈ, ਅੱਜ ਵੀ ਬੋਝ ਹੈ ਤੇ ਕੱਲ ਨੂੰ ਵੀ ਬੋਝ ਪਊਗਾ, ਕਿਉਂਕਿ ਵਾਅਦਾ ਕੀਤਾ, ਜ਼ਬਾਨ ਦਿੱਤੀ, ਕੋਈ ਛੋਟੀ ਗੱਲ ਨਹੀਂ ਹੁੰਦੀ। ਕੱਲ ਨੂੰ ਫੇਰ ਤੁਹਾਡੇ ਵਿਚਕਾਰ ਆਉਣਾ ਹੈ ਕਿ ਨਹੀਂ ਆਉਣਾ? ਮੈਂ ਜਦ ਬਾਅਦ ਇੱਕ ਵਾਰ ਆਇਆ ਤੇ ਫਿਰ ਨਹੀਂ ਆਉਣਾ? ਆਉਂਗਾ ਤੁਹਾਡੇ ਵਿਚਕਾਰ, ਤੁਹਾਡਾ ਗੁਆਂਢੀ ਹਾਂ। ਤਲਵੰਡੀ ਮੇਰਾ ਹਲਕਾ ਹੈ, ਬਠਿੰਡੇ ਮੈਂ ਰਹਿਣਾ, ਮੈਂ ਕਿਹੜਾ ਕਿਤੇ ਦੂਰ ਚਲੇ ਜਾਣਾ। ਤੁਹਾਡੇ ਵਿਚਕਾਰ ਆਉਂਗਾ, ਤੁਹਾਡੇ ਵਿੱਚ ਬੈਠ ਕੇ ਸਮੱਸਿਆਵਾਂ ਹੱਲ ਕਰਾਂਗੇ। ਇਕੱਠੇ ਚੱਲ ਕੇ ਦਿੱਲੀ ਜਾਣਾ ਪਿਆ ਇਕੱਠਿਆਂ ਨੇ, ਤੁਹਾਨੂੰ ਸਾਰਿਆਂ ਨੂੰ ਦਿੱਲੀ ਲੈ ਕੇ ਜਾਵਾਂਗੇ, ਕੁਛ ਨਾ ਕੁਛ ਹੱਲ ਕਰਾਂਗੇ।
ਤੁਸੀਂ ਇਹ- ਇਸ ਪਰਿਵਾਰ ਨੂੰ ਵਿਸ਼ਵਾਸ ਚ ਲੈ ਲਓ, ਜਿੱਥੇ ਡਿਊਟੀ ਲਾਉਂਗੇ ਜਿੱਥੇ ਖੜਾਂਗੇ ਜਿੱਥੇ
ਬਸ ਤੁਹਾਡਾ ਧੰਨਵਾਦ। ਤੁਸੀਂ ਮੇਰੇ ਤੇ ਵਿਸ਼ਵਾਸ ਕਰੋ, ਮੇਰੇ ਤੇ ਵਿਸ਼ਵਾਸ ਕਰੋ। ਦੇਖੋ, ਇਹ ਤਾਂ ਹੈ ਨਹੀਂ ਕਿ ਕੰਮ ਮੁੱਕ ਜਾਣਾ ਹੈ, ਇਹ ਤਾਂ ਹਲੇ ਸ਼ੁਰੂ ਹੋਣਾ ਹੈ। ਜਿੱਦਣ ਇਲੈਕਸ਼ਨ ਹੋ ਗਿਆ, ਗੁਰੂ ਮਹਾਰਾਜ ਕਿਰਪਾ ਕਰੇ, ਤੁਹਾਡਾ ਸਾਥ ਹੋ ਗਿਆ, ਅਸ਼ੀਰਵਾਦ ਹੋ ਗਿਆ, ਐਮਪੀ ਬਣ ਗਏ। ਲੈ ਐਮਪੀ ਬਣਨ ਤੋਂ ਪਹਿਲੇ ਵਾਰ ਜਿੱਦਣ ਮੈਂ ਹਲਕੇ ਚ ਆਇਆ, ਲੈ ਮੈਂ ਇੱਥੇ ਆ ਕੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਗਾ ਕਿ ਤੁਸੀਂ ਮੇਰੇ ਤੇ ਸਿਰ ਤੇ ਹੱਥ ਰੱਖਿਆ ਸੀ, ਤੁਸੀਂ ਐਮਪੀ ਬਣਾਤਾ, ਆਓ ਚਲੋ ਮੇਰੇ ਨਾਲ, ਤੁਹਾਨੂੰ ਇਨਸਾਫ ਦਵਾ ਕੇ ਲਿਆਵਾਂ। ਮੈਂ ਇਹ ਤੁਹਾਡੇ ਨਾਲ ਵਾਅਦਾ ਕਰਦਾ ਅੱਜ।
ਠੀਕ ਹੈ।
ਜਿਹੜੇ ਸਾਡੀਆਂ ਲਾਤਾਂ ਮਾਰਨ ਵਾਲੇ ਫਿਰਦੇ ਆ ਨਾ, ਉਹਨਾਂ ਨੂੰ ਜਾ ਕੇ ਦਿਖਾਉਂਦੇ ਇਕੱਲੇ ਵੀ ਤੁਹਾਨੂੰ ਕਿਹੜੇ ਮਸਲੇ ਦੋ ਮਿੰਟ ਕਰ ਲਓ।
ਮੈਂ ਤਾਂ ਦੇਖੋ ਗੱਲ ਸੁਣੋ, ਮੈਂ ਤਾਂ ਮੈਂ ਤਾਂ ਇਹੀ ਕਹਿ ਸਕਦਾ ਨਾ, ਮੈਂ ਤਾਂ ਇਹੀ ਕਹਿ ਸਕਦਾ ਨਾ, ਤੁਸੀਂ ਐਮਪੀ ਬਣਾ ਕੇ ਤਾਕਤ ਦੇ ਕੇ ਦਿੱਲੀ ਭੇਜੋ।
ਮੁੱਖੇ ਮੜਾ।
ਜੇ ਮੈਂ ਨਾ ਗੱਲ ਕਰਾਂ, ਮੈਨੂੰ ਇੱਥੇ ਖੜਾ ਕੇ ਮੈਨੂੰ ਮੈਨੂੰ ਲਾਂਭਾ ਦੇ ਦਿਓ, ਜਿਹੜਾ ਮਰਜ਼ੀ ਆਪਦੀ ਕਚਹਿਰੀ 'ਚ ਮੈਨੂੰ ਸਜ਼ਾ ਦੇ ਦਿਓ, ਪਰ ਪਹਿਲਾਂ ਨਾ ਮੈਨੂੰ ਜੱਜ ਕਰੋ ਕਿ ਮੈਂ ਕੁਝ ਨਹੀਂ ਕਰੂੰਗਾ। ਕਰੂੰਗਾ, ਕਿਉਂ ਨਹੀਂ ਕਰੂੰਗਾ? ਮੈਂ ਆਪਦੇ ਵਾਸਤੇ ਕਰ ਰਿਹਾ, ਆਪਦੇ ਪਰਿਵਾਰ ਵਾਸਤੇ ਕਰ ਰਿਹਾ, ਕਿਸੇ ਵਾਸਤੇ ਤਾਂ ਨਹੀਂ ਕਰ ਰਿਹਾ। ਸੋ ਇਸ ਕਰਕੇ ਤੁਸੀਂ ਤਗੜੇ ਹੋ ਕੇ ਮੇਰਾ ਸਾਥ ਦਿਓ। ਜਿੱਦਣ ਐਮਪੀ ਤੁਸੀਂ ਬਣਾਤਾ ਦਿੱਲੀ ਤੋਂ, ਜਿੱਦਣ ਐਮਪੀ ਬਣ ਕੇ ਵਾਪਸ ਇੱਥੇ ਆਏ, ਸਭ ਤੋਂ ਪਹਿਲਾਂ ਮੈਂ ਇੱਥੇ ਹਵੇਲੀ 'ਚ ਆਪਦੇ ਵੱਡੇ ਭਾਈ ਬਲਕੌਰ ਸਿੰਘ ਕੋਲੇ ਆ ਕੇ ਨਾਲੇ ਆਸ਼ੀਰਵਾਦ ਲਵਾਂਗੇ, ਨਾਲੇ ਲੜਾਈ ਤੇ ਜੰਗ ਦਾ ਐਲਾਨ ਕਰਾਂਗੇ ਕਿ ਸਿੱਧੂ ਮੂਸੇਵਾਲੇ ਨੂੰ ਇਨਸਾਫ ਚਾਹੀਦਾ ਤੇ ਇਨਸਾਫ ਲੈ ਕੇ ਆਵਾਂਗੇ। ਸੋ ਮੈਂ ਤਾਂ ਇੰਨੀ ਗੱਲ ਤੁਹਾਡੇ ਨਾਲ ਕਰ ਸਕਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।